ਪਿਛਲੇ ਸਾਲ ਦੀ ਘਟਨਾ ਆ। ਪਿਛਲੇ ਸਾਲ ਨੌਂ ਸਾਲ ਦੇ ਇੱਕ ਬੱਚੇ ਦੀ ਮੌਤ ਹੋ ਗਈ ਸੀ। ਮੌਤ ਦਾ ਕਾਰਨ ਸੀਗਾ ਅਸਥਮਾ, ਦਮੇ ਦੀ ਸਮੱਸਿਆ ਸੀ ਉਸ ਬੱਚੇ ਨੂੰ, ਨੌਂ ਸਾਲਾਂ ਦਾ ਇਹ ਬੱਚਾ ਸੀ। ਪਰ ਜਿਹੜੀ ਕਾਰਨ ਬਣਿਆ ਸੀ ਉਹ ਇਸ ਵੇਲੇ ਏਅਰ ਕੁਆਲਿਟੀ ਬਣੀ ਸੀ। ਇਹਨਾਂ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਪੋਲਿਊਸ਼ਨ ਬਹੁਤ ਆ ਤੇ ਪੋਲਿਊਸ਼ਨ ਸਮੱਸਿਆਵਾਂ ਬਹੁਤ ਸਾਰੀਆਂ ਪੈਦਾ ਕਰ ਰਿਹਾ। ਇਹ ਮੁੰਡਾ ਜਿਹੜਾ ਵਾਟਰ ਪਾਰਕ ਦੇ ਵਿੱਚ ਖੇਡਦਾ ਸੀ, ਪਿਕਨਿਕ ਦਾ ਲੰਚ ਇੰਜੋਏ ਕਰ ਰਿਹਾ ਸੀ, ਸੌਕਰ ਖੇਡ ਰਿਹਾ ਸੀ ਬੱਚਿਆਂ ਦੇ ਨਾਲ ਤੇ ਆਪਣੀ ਮਾਂ ਦੇ ਨਾਲ ਉਹ ਦੌੜ ਰਿਹਾ ਸੀ, ਕਿਉਂਕਿ ਵਾਈਲਡ ਫਾਇਰ ਬਹੁਤ ਜ਼ਿਆਦਾ ਸੀ ਇਹਨਾਂ ਬ੍ਰਿਟਿਸ਼ ਕੋਲੰਬੀਆ ਦੇ ਕੁਝ ਪਾਰਟਸ ਦੇ ਵਿੱਚ ਤੇ ਏਅਰ ਕੁਆਲਿਟੀ ਇੰਡੈਕਸ ਜਿਹੜੇ ਆ ਉਹ ਵੀ ਦੇਖੇ ਜਾ ਰਹੇ ਸੀ ਕਿ ਬਾਹਰ ਮਤਲਬ ਕਿੰਨਾ ਕੁ ਸੇਫ ਆ, ਕਿੰਨਾ ਕੁ। ਇਸ ਮਦਰ ਨੇ ਵੀ ਦੇਖਿਆ ਸੀ, ਜਿਹੜੀਆਂ ਐਪਸ ਨੇ ਉਹਨਾਂ ਦੇ ਉੱਤੇ ਵੀ ਏਅਰ ਕੁਆਲਿਟੀ ਜਿਹੜੀ ਚੈੱਕ ਕੀਤੀ ਸੀ, ਕਿਹਾ ਜਾ ਰਿਹਾ ਸੀ ਕਿ ਏਅਰ ਕੁਆਲਿਟੀ ਜਿਹੜੀ ਓਕੇ ਆ। Hundred mile house central British Columbia ਦੇ ਵਿੱਚ ਰਹਿ ਰਹੀ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਇਹ ਜੋ ਰੀਡ ਕਰ ਰਹੀ ਆ ਉਹ ਲੋਕਲ ਆ ਤੇ ਜਿਹੜੀ ਉਹਦੇ ਨੇੜੇ ਹਵਾ ਕੁਆਲਿਟੀ ਨੂੰ ਮੋਨੀਟਰ ਕਰਨ ਵਾਲਾ ਸਟੇਸ਼ਨ ਸੀਗਾ ਵਿਲੀਅਮਸ ਲੇਕਸ ਦੇ ਵਿੱਚ ਸੌ ਕਿਲੋਮੀਟਰ ਦੂਰ ਸੀ। ਇਹਦਾ ਮਤਲਬ ਇਹ ਆ ਕਿ ਜੇ ਉਹ ਮਦਰ ਉੱਥੇ ਦੇਖ ਰਹੀ ਹੈ ਏਅਰ ਕੁਆਲਿਟੀ ਤਾਂ ਉਹਨੂੰ ਸੌ ਮੀਲ ਦੂਰ ਦੀ ਜਾਣਕਾਰੀ ਮਿਲ ਰਹੀ ਹੈ, ਪਰ ਜਿੱਥੇ ਉਹ ਹੰਡਰਡ ਮਾਈਲ ਹਾਊਸ ਦੇ ਵਿੱਚ ਰਹਿ ਰਹੀ ਸੀ ਉਹ ਜਿਹੜਾ ਚੀਜ਼ ਆ ਉਹ ਉੱਥੇ ਏਅਰ ਕੁਆਲਿਟੀ ਉਨੀ ਚੰਗੀ ਨਹੀਂ ਸੀ। ਸੋ ਉਹਨੂੰ ਘਰ ਦੇ ਵਿੱਚ ਆ ਗਏ ਤੇ ਉਹ ਬੈਠ ਗਏ ਉੱਥੇ ਤੇ ਉਹਨੂੰ ਖੰਘ ਆਉਣ ਲੱਗ ਪਈ। ਖੰਘ ਇੰਨੀ ਜ਼ਿਆਦਾ ਆਉਣ ਲੱਗ ਪਈ ਕਿ ਉਹਦੇ ਕੋਲ ਹੋਇਆ ਨਹੀਂ। ਫਿਰ ਉਹਨਾਂ ਨੇ ਕੁਦਰਤੀ ਆ ਕੇ ਉਹਨੂੰ ਐਸਥਮਾ ਇਨਹੇਲਰ ਸੀਗੇ, ਉਹ ਪੰਪ ਜੇ ਜਿਹੜੇ ਦਿੱਤੇ ਸੀ, ਪੰਪ ਦਿੱਤੇ, ਉਹਨੂੰ ਕੂਲ ਡਾਊਨ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਨਲਾਇਆ, ਪਰ ਉਹ ਗੱਲ ਵਿਗੜਦੀ ਗਈ ਵਿਗੜਦੀ ਗਈ ਤੇ ਉਹਨੂੰ ਚੱਕ ਕੇ ਉਹ ਹਸਪੀਟਲ ਲੈ ਗਈ ਜੋ ਉਹਨੂੰ ਕਰਨਾ ਚਾਹੀਦਾ ਸੀ। ਉਹਨੂੰ ਆਕਸੀਜਨ ਚਾਹੀਦੀ ਸੀ ਉੱਥੇ ਤੇ ਉੱਥੇ ਇੰਨਾ ਜ਼ਿਆਦਾ ਹੋ ਗਿਆ। ਉਹਨੂੰ ਜਾ ਕੇ ਦੱਸਿਆ ਗਿਆ ਕਿ ਜਿਹੜਾ ਐਸਥਮਾ ਹੋਇਆ ਇਹ ਵਾਈਲਡ ਫਾਇਰ ਦੇ ਨਾਲ ਜ਼ਿਆਦਾ ਇਹਨੂੰ ਵਧਿਆ ਜਾਂ ਇਹਨੂੰ ਪ੍ਰੋਬਲਮ ਆਈ ਆ। ਤੇ ਉਹ ਕਹਿੰਦੇ ਵੀ ਲੋਕ ਹੁਣ ਉਹ ਮਾਂ ਜਿਹਦਾ ਇੱਕ ਨੌ ਸਾਲ ਦਾ ਬੱਚਾ ਜਾ ਚੁੱਕਿਆ, ਉਹ ਐਸ ਸਾਲ ਆ ਕੇ ਲੋਕਾਂ ਨੂੰ ਇਹ ਦੱਸ ਰਹੀ ਹੈ, ਘਰ ਘਰ ਜਾ ਕੇ ਦੱਸ ਰਹੀ ਹੈ ਵੀ ਜਿਹੜਾ ਐਸਥਮਾ ਆ, ਜਿਹਨੂੰ ਸਾਹ ਦੀ ਪ੍ਰੋਬਲਮ ਆ, ਇਹ ਤੁਹਾਡੇ ਅੱਖ ਝਮਕਣ ਦੇ ਸਮੇਂ ਵਿੱਚ ਜ਼ੀਰੋ ਤੋਂ ਸੌ ਦੇ ਉੱਤੇ ਪਹੁੰਚ ਜਾਂਦਾ। ਮਤਲਬ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਤੱਕ ਪਹੁੰਚ ਗਿਆ ਇਹਦਾ ਤੁਹਾਨੂੰ ਆਈਡੀਆ ਕੋਈ ਨਹੀਂ ਆ। ਤੇ ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹੈ ਇਸ ਵੇਲੇ ਕਿ ਤੁਹਾਡੀ ਜਿਹੜੀ ਇਨਡੋਰ ਏਅਰ ਕੁਆਲਿਟੀ ਆ ਇਹ ਵੀ ਸਦਾ ਸੇਫ ਨਹੀਂ ਆ ਬਿਨਾਂ ਜੇ ਤੁਹਾਡੇ ਕੋਲ ਏਅਰ ਪਿਊਰੀਫਾਇਰ ਨਹੀਂ ਆ। ਏਅਰ ਪਿਊਰੀਫਾਇਰ ਹੋਣੇ ਬਹੁਤ ਜ਼ਰੂਰੀ ਆ ਘਰ ਦੇ ਅੰਦਰ, ਖਾਸ ਕਰ ਜੇ ਤੁਹਾਨੂੰ ਕੋਈ ਸਮੱਸਿਆ ਹੈ। ਬੰਦਾ ਇਹ ਸੋਚ ਲੈਂਦਾ ਵੀ ਮੈਂ ਘਰ ਦੇ ਅੰਦਰ ਬੈਠਾ ਇੱਥੇ ਤੇ ਹਵਾ ਠੀਕ ਠਾਕ ਹੈ, ਪਰ ਉਹ ਕਹਿੰਦੀ ਨਹੀਂ ਆ, ਤੁਹਾਡਾ ਘਰ ਜਿਹੜਾ ਆ ਉਹ ਮਤਲਬ ਓਨਾ ਸੇਫ ਨਹੀਂ ਹੈ ਜਿੰਨਾ ਤੁਸੀਂ ਸੋਚ ਰਹੇ ਆ। ਇਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੁਣ ਲੰਗ ਫਾਊਂਡੇਸ਼ਨ ਦੇ ਨਾਲ। ਚੌਦਾਂ ਮਈ ਨੂੰ ਇਹਨਾਂ ਨੇ ਸੌ ਏਅਰ ਕੁਆਲਿਟੀ ਮੋਨੀਟਰ ਡਿਸਟ੍ਰੀਬਿਊਟ ਕਰਨੇ ਆ ਸਾਰੇ ਹੰਡਰਡ ਮਾਈਲ ਹਾਊਸ ਤੇ, ਉਹਦੇ ਸ਼ਹਿਰ ਦੇ ਨੇੜੇ ਤੇੜੇ, ਤੇ ਲੋਕਾਂ ਨੂੰ ਟੀਚ ਕਰਨਾ ਕਿ ਆਪਣੇ ਏਅਰ ਪਿਊਰੀਫਾਇਰ ਤੁਸੀਂ ਕਿੱਦਾਂ ਬਿਲਡ ਕਰ ਸਕਦੇ ਆ। ਬਾਕਸ ਫੈਨ ਤੇ ਐਚ ਈ ਪੀ ਏ ਜਿਹੜੇ ਹਾਈ ਐਫੀਸ਼ੀਐਂਸੀ ਪਾਰਟੀਕੂਲੇਟ ਏਅਰ ਹੁੰਦੀ ਆ, ਫਰਨੈਸ ਫਿਲਟਰ ਹੁੰਦੇ, ਉਹਨਾਂ ਦੇ ਨਾਲ ਕਿੱਦਾਂ ਬਣਾ ਸਕਦੇ ਆ। ਉਹ ਕਹਿੰਦੇ ਅਸੀਂ ਆਪਣੇ ਹੋਮ ਟਾਊਨ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਸਾਡਾ ਗੋਲ ਆ ਕਿ ਅਸੀਂ ਇਹ ਕੁਆਲਿਟੀ ਮੋਨੀਟਰ ਸਾਰਿਆਂ ਨੂੰ ਦਸੀਏ ਵੀ ਪਹਿਲਾਂ ਤਾਂ ਤੁਹਾਡੇ ਕੋਲੇ ਉਹ ਮੀਟਰ ਹੋਣਾ ਚਾਹੀਦਾ ਜਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹਦੇ ਨਾਲ ਤੁਸੀਂ ਦੇਖ ਸਕੋਗੇ ਤੁਹਾਡੇ ਘਰ ਦੇ ਵਿੱਚ ਏਅਰ ਕੁਆਲਿਟੀ ਕੀ ਆ। ਲੋਕਾਂ ਨੂੰ ਖੰਘ ਸਾਰਾ ਕੁਝ ਹੋ ਰਿਹਾ, ਤੁਹਾਡੀ ਏਅਰ ਕੁਆਲਿਟੀ ਠੀਕ ਨਹੀਂ ਆ। ਦੂਜੇ ਸਟੈਪ ਦੇ ਉੱਤੇ ਫਿਰ ਤੁਹਾਡੇ ਏਅਰ ਪਿਊਰੀਫਾਇਰ ਲੱਗੇ ਹੋਣੇ ਚਾਹੀਦੇ ਆ, ਤੇ ਜਾਂ ਤੁਸੀਂ ਏਅਰ ਪਿਊਰੀਫਾਇਰ ਤੁਹਾਨੂੰ ਇਹ ਬਣਾਉਣ ਦਾ ਤਰੀਕਾ ਦੱਸ ਰਿਹਾ ਕਿ ਤੁਸੀਂ ਦੇਸੀ ਤਰੀਕੇ ਦੇ ਨਾਲ ਏਅਰ ਪਿਊਰੀਫਾਇਰ ਕਿੱਦਾਂ ਬਣਾ ਸਕਦੇ, ਏਅਰ ਕੁਆਲਿਟੀ ਨੂੰ ਕਿੱਦਾਂ ਦੇਖ ਸਕਦੇ ਆ। ਬਹੁਤ ਵੱਡੀ ਸਮੱਸਿਆ ਆ, ਏਅਰ ਕੁਆਲਿਟੀ ਬਹੁਤ ਵਰਸਟ ਆ। ਵਰਸਟ ਦਾ ਮਤਲਬ ਇਹ ਆ, ਕੈਨੇਡਾ ਤੇ ਅਮਰੀਕਾ ਦੋਵਾਂ ਦੇ ਵਿੱਚ ਹੀ ਲਗਭਗ ਅੱਧੇ ਅਮਰੀਕਾ ਦੇ ਵਿੱਚ ਲੋਕ ਸਾਫ਼ ਹਵਾ ਦੇ ਵਿੱਚ ਸਾਹ ਨਹੀਂ ਲੈ ਰਹੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਟੇਟਮੈਂਟ ਆ, ਜਿਹਨੂੰ ਧਿਆਨ ਨਾਲ ਦੇਖੋ ਕਿ ਅਮਰੀਕਾ ਦੁਨੀਆ ਦੇ ਸਭ ਤੋਂ ਵੱਧ ਤਾਕਤਵਰ ਜਿਹੜਾ ਤੇ ਸਭ ਤੋਂ ਵਿਕਸਿਤ ਦੇਸ਼, ਉਹਦੇ ਵਿੱਚ ਅੱਧ ਦੇ ਲਗਭਗ ਲੋਕਾਂ ਕੋਲੇ ਸਾਫ਼ ਹਵਾ ਨਹੀਂ ਆ ਸਾਹ ਲੈਣ ਲਈ। ਲਗਭਗ ਉਹੀ ਹਾਲ ਇੱਥੇ ਕੈਨੇਡਾ ਦੇ ਵਿੱਚ ਆ, ਕਿਉਂਕਿ ਜੰਗਲੀ ਅੱਗਾਂ ਨਹੀਂ ਸਾਹ ਲੈਣ ਦੇ ਰਹੀਆਂ। ਜੰਗਲੀ ਅੱਗਾਂ ਤੇ ਇੰਨੀਆਂ ਆ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਸਿਆਲ 'ਚ ਲੱਗੀਆਂ ਸੀ, ਪਿਛਲੀਆਂ ਗਰਮੀਆਂ 'ਚ ਲੱਗੀਆਂ ਸੀ, ਸਾਲ ਲੰਘ ਗਿਆ, ਸਰਦੀਆਂ ਸਾਰੀਆਂ ਹੀ ਲੱਗੀਆਂ ਰਹੀਆਂ, ਤੇ ਹੁਣ ਤੇ ਦਾ ਕੀ ਹਾਲ ਹੋਣਾ ਤੁਸੀਂ ਅੰਦਾਜ਼ਾ ਲਾ ਸਕਦੇ ਆ। ਸੋ ਇਹ ਮਦਰ ਜਿਹੜਾ ਆਪਣਾ ਪੁੱਤ ਜਿਹੜਾ ਗੁਆ ਚੁੱਕੀ ਹੈ ਇਸ ਜੰਗਲੀ ਅੱਗਾਂ ਦੇ ਕਾਰਨ ਹੋਏ ਅਸਥਮੇ ਦੇ ਕਾਰਨ, ਉਹ ਹੁਣ ਇਸ ਵੇਲੇ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਆਪਣਾ ਬਚਾਅ ਕਰੋ। ਜਿੰਨਾ ਸੌਖਾ ਇਹਨੂੰ ਸਮਝਦੇ ਆ, ਜੇ ਕਿਸੇ ਬੱਚੇ ਨੂੰ ਇਹ ਸਾਹ ਦੀ ਪ੍ਰੋਬਲਮ ਆ, ਇਹਨੇ ਜ਼ੀਰੋ ਤੋਂ ਹੰਡਰਡ ਤੱਕ ਪਹੁੰਚਣ ਲੱਗੇ ਟਾਈਮ ਨਹੀਂ ਲਾਉਣਾ। ਏਅਰ ਕੁਆਲਿਟੀ ਦਾ ਖਿਆਲ ਰੱਖੋ, ਏਅਰ ਪਿਊਰੀਫਾਇਰ ਘਰ ਦੇ ਵਿੱਚ ਤੇ ਹੋਰ ਸਾਰਾ ਪ੍ਰਬੰਧ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।